ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਤੁਸੀਂ ਸਭ ਮਜ਼ੇ 'ਚ ਹੋਗੇ, ਇੰਡੀਆ ਰਹਿ ਰਹੇ ਹੋ ਜਾਂ ਵਿਦੇਸ਼ਾਂ 'ਚ ਰਹਿ ਰਹੇ ਹੋ। ਅੱਗੇ ਸੁਣੀਦਾ ਸੀ ਕੋਈ ਕੋਈ ਬੰਦਾ ਹੇਰਾਫੇਰੀ ਕਰਦਾ ਸੀ, ਮਾੜਾ ਮੋਟਾ ਰੱਬ ਕੋਲੋਂ ਡਰਦੇ ਸੀ, ਕਿਸੇ ਨੇ ਹੇਰਾਫੇਰੀ ਕਰਨ ਤੋਂ ਲੋਕਾਂ ਦੀ ਜ਼ਮੀਰ ਜਾਗਦੀ ਸੀ, ਭਾਵੇਂ ਕੋਈ ਏਜੰਟ ਏ, ਭਾਵੇਂ ਹੋਰ ਕੋਈ ਏ, ਹਰ ਕੋਈ ਸੋਚਦਾ ਹੀ ਨਹੀਂ ਕਿਸੇ ਨਾਲ ਬੇਈਮਾਨੀ ਨਹੀਂ ਕਰਨੀ, ਰੱਬ ਵੇਖਦਾ ਪਿਆ। ਲੇਕਿਨ ਅੱਜ ਕੱਲ੍ਹ ਕੰਮ ਉਲਟਾ ਹੋ ਗਿਆ। ਅੱਜ ਕੱਲ੍ਹ ਉਹਦੀ ਰਿਸਪੈਕਟ ਹੈ ਜਿਹੜਾ ਬੰਦਾ ਬੇਈਮਾਨੀ ਕਰਦਾ, ਉਹਨੂੰ ਸਾਰੇ ਚੰਗਾ ਸਮਝਦੇ, ਯਾਰ ਬੰਦਾ ਬੜਾ ਹੁਸ਼ਿਆਰ ਹੀ, ਵੇਖਦਾ ਨੇ ਕਿਵੇਂ ਬੇਵਕੂਫ ਬਣਾ ਕੇ ਉਹਦੇ ਕੋਲ ਪੈਸੇ ਕਮਾ ਲਏ, ਉਹਦੇ ਕੋਲ ਪੈਸੇ ਖਿੱਚ ਲਈ, ਉਹਦੇ ਕੋਲੋਂ ਵੀਜ਼ਾ ਲਵਾ ਲਿਆ ਈ, ਉਹਦੇ ਕੋਲ ਆਈਲੈਟਸ ਦੇ ਪੇਪਰ ਬਣਾ ਕੇ ਅਤੇ ਆਪ ਬੰਦਾ ਬਾਹਰ ਚਲਾ ਗਿਆ ਜਾਂ ਕੁੜੀ ਚਲੀ ਗਈ ਹੈ, ਆਪੇ ਘਰ ਵਾਲਾ ਪਿੱਛੇ ਰੋਂਦਾ ਰਹੇ, ਉਹ ਤਾਂ ਕੈਨੇਡਾ ਦੀ ਐਸ਼ਾਂ ਕਰਨ ਡਈ ਹੈ ਨਾ। ਜਿੰਨੇ ਕੇਸ ਕੈਨੇਡਾ ਦੇ ਹੋਏ ਵੇ ਨਾ, ਕੈਨੇਡਾ ਦੇ ਪੂਰਾ ਮੁਲਕ ਹੀ ਬਦਨਾਮ ਹੋ ਗਿਆ ਹੈ। ਅੱਜ ਕੱਲ੍ਹ ਕਿਸੇ ਨੂੰ ਭਰੋਸਾ ਨਹੀਂ ਰਹਿ ਗਿਆ। ਜੇ ਕੋਈ ਕੁੜੀ ਵਿਚਾਰੀ ਸਹੀ ਵੀ ਹੈ ਨਾ, ਜਿਹਨੇ ਕੋਈ ਧੋਖਾ ਨਹੀਂ ਦੇਣਾ, ਉਹਦਾ ਵਿਸ਼ਵਾਸ ਵੀ ਉੱਠ ਗਿਆ ਹੈ। ਉਹ ਚਾਰ ਭੈਣ ਭਰਾ, ਜੇ ਕਿਸੇ ਨੂੰ ਪਤਾ ਲੱਗ ਗਿਆ ਨਾ ਵੀ ਇਹ ਕੈਨੇਡਾ ਜਾ ਰਿਹਾ ਮੁੰਡਾ, ਤਾਂ ਪਹਿਲਾਂ ਕਹਿ ਦਿੰਦੇ ਇਹਨੇ ਧੋਖਾ ਦੇਣਾ ਹੀ। ਇਸ ਕਰਕੇ ਲੋਕ ਦੱਸਦੇ ਹੀ ਨਹੀਂ, ਅਚਨਚੇਤ ਵਿਆਹ ਕਰਦੇ ਵੇ ਵੀ ਕਿਸੇ ਨੂੰ ਪਤਾ ਨਾ ਲੱਗੇ। ਪਤਾ ਉਦੋਂ ਲੱਗਦਾ ਸਾਲ ਦੋ ਸਾਲਾਂ ਬਾਅਦ, ਜਦੋਂ ਪੂਰਾ ਹਨੇਰਾ ਹੋ ਜਾਂਦਾ। ਉੱਥੇ ਆ ਕੇ ਕੁੜੀ ਜਾਂ ਮੁੰਡਾ ਮੁੱਕਰ ਗਏ ਹੁੰਦੇ ਵੇ, ਫਿਰ ਤੁਹਾਨੂੰ ਪਤਾ ਸਭ ਨੂੰ ਪਤਾ ਲੱਗ ਜਾਂਦਾ ਫਿਰ ਹੇਰਾਫੇਰੀ ਹੋਈ ਹੈ। ਉਹ ਫਿਰ ਕੋਈ ਕਹਿੰਦਾ ਮੇਰਾ ਪੱਚੀ ਲੱਖ ਖਾ ਗਈ ਅਤੇ ਕੋਈ ਕਹਿੰਦਾ ਮੇਰਾ ਤੀਹ ਲੱਖ ਖਾ ਗਈ ਅਤੇ ਕੋਈ ਕਹਿੰਦਾ ਮੇਰਾ ਪੈਂਤੀ ਲੱਖ ਖਾ ਗਈ ਹੈ। ਫਿਰ ਸਾਰੀਆਂ ਸਟੋਰੀਆਂ ਨਿਕਲਦੀਆਂ, ਕਿੰਨੀ ਸ਼ੋਪਿੰਗ ਕਰਵਾਈ ਹੈ, ਕਿੰਨੀਆਂ ਫੀਸਾਂ ਭਰੀਆਂ, ਕਿੰਨੀਆਂ ਟਿਕਟਾਂ ਲੈ ਕੇ ਦਿੱਤੀਆਂ, ਕੀ ਕੀ ਗਿਫਟ ਲੈ ਕੇ ਦਿੱਤੇ ਵੇ, ਬਸ। ਅਤੇ ਜਿਹੜਾ ਬੰਦਾ ਬਾਹਰ ਆ ਜਾਂਦਾ ਕੈਨੇਡਾ 'ਚ, ਉਹ ਆਪਣੇ ਆਪ ਨੂੰ ਖੁਦਾ ਸਮਝਣ ਲੱਗ ਪੈਂਦਾ। ਉਹ ਕਹਿੰਦਾ ਮੇਰਾ ਵੀਜ਼ਾ ਲੱਗ ਗਿਆ, ਮੈਂ ਇੱਥੇ ਆ ਗਿਆ ਵਾਂ, ਮੈਨੂੰ ਕੀ ਬਿਮਾਰੀ ਕਰ ਲੈਣਗੇ, ਕੋਈ ਗੱਲ ਨਹੀਂ, ਕਹਿ ਦਾਂਗੇ ਜੇ ਬੜੀ ਹੱਦ ਪਏਗੀ ਤਾਂ ਪੈਸੇ ਵਾਪਸ ਕਰ ਦਿਆਂਗੇ। ਅੱਵਲ ਤਾਂ ਪੈਸੇ ਕਰਦਾ ਕੋਈ ਨਹੀਂ ਗਾ, ਅਤੇ ਜੇ ਕਿਤੇ ਬੜਾ ਪ੍ਰੈਸ਼ਰ ਪੈ ਗਿਆ ਤਾਂ ਚਲੋ ਜੀ ਪੈਸੇ ਵਾਪਸ ਕਰ ਦੇਗਾ। ਅਤੇ ਜਿਹਨੇ ਪੈਸੇ ਲਾਏ ਹੁੰਦੇ ਵੇ ਪਿੱਛੇ, ਉਹ ਵਿਚਾਰਾ ਰੋਂਦਾ। ਇੱਕ ਤਾਂ ਉਹਦੀ ਬਦਨਾਮੀ ਹੋ ਗਈ, ਇੱਕ ਉਹਨੇ ਪੈਸੇ ਲਾਏ ਵੇ, ਇੱਕ ਦੋ ਤਿੰਨ ਸਾਲ ਜਾਂ ਡੇਢ ਸਾਲ ਜਾਂ ਦੋ ਸਾਲ ਵੇਟ ਕੀਤੀ, ਫਿਰ ਉੱਥੇ ਲੋਕੀ ਨਹੀਂ ਜੀਣ ਦਿੰਦੇ। ਉਹ ਬਸ ਦੇ ਗਈ ਧੋਖਾ, ਕਰ ਗਈ ਹਨੇਰਾ, ਤੂੰ ਤਾਂ ਬੜੀ ਟੌਰ ਜਮਾਈ ਸੀ ਵੀ ਕੈਨੇਡਾ ਜਾਣਾ, ਮੈਂ ਜਾ ਰਿਹਾ, ਮੇਰੀ ਵਹੁਟੀ ਬੜੀ ਚੰਗੀ ਹੈ, ਹੁਣ ਸੁਣਾ। ਉਹ ਬੰਦਾ ਵਿਚਾਰਾ ਇੱਕ ਤਾਂ ਪੈਸੇ ਗਏ, ਇੱਕ ਬਦਨਾਮੀ ਤੋਂ ਡਰਦਾ। ਕਈ ਬੰਦੇ ਕੁਛ ਕਰ ਵੀ ਲੈਂਦੇ ਵੇ। ਇਸ ਕਰਕੇ ਜਿਹੜੇ ਧੋਖਾ ਦਿੰਦੇ ਉਹਨਾਂ ਨੂੰ ਖੁਦ ਹੀ ਸੋਚਣਾ ਚਾਹੀਦਾ ਵੀ ਜਿਹੜੇ ਇਨਸਾਨ ਨਾਲ ਤੁਸੀਂ ਧੋਖਾ ਕਰ ਰਹੇ ਹੋ, ਤੁਹਾਡਾ ਧੋਖਾ ਦਿੱਤਾ ਪਤਾ ਨਹੀਂ ਕਿੰਨੇ ਬੰਦਿਆਂ ਦੀ ਰੋਟੀ ਪਾਣੀ ਬੰਦ ਕਰੇਗਾ। ਜਿਹੜੇ ਸਹੀ ਵੀ ਉਹਨਾਂ ਦਾ ਵਿਸ਼ਵਾਸ ਉੱਠ ਜਾਂਦਾ, ਫਿਰ ਬੰਦਾ ਕਿਸੇ 'ਤੇ ਵਿਸ਼ਵਾਸ ਨਹੀਂ ਕਰਦਾ। ਇਹ ਪੱਕੀ ਗੱਲ ਜੀ, ਜਿਹੜਾ ਬੰਦਾ ਇੱਕ ਵਾਰੀ ਧੋਖਾ ਖਾ ਲਵੇ ਨਾ, ਉਹਦਾ ਫਿਰ ਭਾਵੇਂ ਕੋਈ ਆਪਣਾ ਅਤੇ ਭਾਵੇਂ ਬੇਗਾਨਾ, ਉਹ ਡਰਦਾ ਹੀ ਰਹਿੰਦਾ। ਉਹ ਕਹਿੰਦਾ ਨਹੀਂ, ਮੈਂ ਕਿਸੇ ਦੀ ਹੈਲਪ ਨਹੀਂ ਕਰਨੀ, ਨਾ ਮੈਂ ਕਿਸੇ ਦੇ ਪੈਸੇ ਦੇਣੇ ਵੇ, ਨਾ ਮੈਂ ਕਿਸੇ 'ਤੇ ਵਿਸ਼ਵਾਸ ਕਰਨਾ, ਕਿਉਂਕਿ ਮੈਂ ਅੱਗੇ ਧੋਖਾ ਖਾ ਚੁੱਕਾ ਵਾਂ। ਅਤੇ ਸਿਆਣਪ ਵੀ ਇਸੇ ਵਿੱਚ ਹੀ ਹੈ।
ਜਿਹੜਾ ਬੰਦਾ ਠੋਕਰ ਖਾ ਕੇ ਵੀ ਨਾ ਸਮਝੇ, ਉਹਦੇ ਵਰਗਾ ਤਾਂ ਮੂਰਖ ਬੰਦਾ ਕੋਈ ਨਹੀਂ ਗਾ। ਲੇਕਿਨ ਜਿਹਨੇ ਧੋਖਾ ਦੇਣਾ ਹੁੰਦਾ ਨਾ, ਉਹ ਇਹ ਵੀ ਸੋਚ ਲਵੇ, ਅਜੇ ਤਾਂ ਖੁਸ਼ ਹੋ ਰਿਹਾ ਬੰਦਾ ਧੋਖਾ ਦੇ ਕੇ, ਲੇਕਿਨ ਜਦੋਂ ਰੱਬ ਦੀ ਮਾਰ ਵੱਜਣੀ ਨਾ, ਫਿਰ ਸਾਰੇ ਖਾਨਦਾਨ 'ਤੇ ਵੱਜਣੀ ਹੈ। ਇਹੋ ਜਿਹੀ ਮਾਰ ਵੱਜਣੀ, ਫਿਰ ਉਹਦਾ ਹੱਲ ਹੀ ਕੋਈ ਨਹੀਂ ਹੋਣਾ। ਉਹ ਕਹਿੰਦੇ ਨਾ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਕੱਟੋਗੇ। ਜੇ ਤੁਸੀਂ ਖੁਦ ਹੀ ਧੋਖਾ ਦੇ ਕੇ ਬਾਹਰ ਪੱਕੇ ਹੋਏ ਹੋ, ਜਾਂ ਬਾਹਰ ਪੈਸਾ ਕਮਾਇਆ, ਜਾਂ ਕੋਈ ਬਿਲਡਿੰਗ ਲਈ ਹੈ, ਜਾਂ ਹੇਰਾਫੇਰੀ ਕਰਕੇ ਆਪਣੀ ਕੋਈ ਪ੍ਰਾਪਰਟੀ ਬਣਾਈ ਹੈ, ਉਹ ਸੱਜਣੋ ਉਹਦਾ ਤੁਹਾਨੂੰ ਅਕਸਰ ਤੇ ਜੋ ਮੁਆਵਜ਼ਾ ਦੇਣਾ ਹੀ ਪੈਣਾ ਹੈਗਾ। ਜੇ ਚੰਗਾ ਕੰਮ ਕੀਤਾ ਤਾਂ ਤੁਹਾਨੂੰ ਭਗਵਾਨ ਨੇ ਉਹਦਾ ਕੋਈ ਬੈਨੀਫਿਟ ਦੇਣਾ ਹੈ, ਅਤੇ ਜੇ ਤੁਸੀਂ ਬੁਰਾ ਕੀਤਾ ਹੈ ਤਾਂ ਬੈਨੀਫਿਟ ਤੁਹਾਨੂੰ ਵੀ ਮਿਲਣਾ ਹੈ। ਇਹ ਵੱਖਰੀ ਗੱਲ ਵੀ ਮਾੜੇ ਰੂਪ 'ਚ ਮਿਲ ਜਾਏਗਾ, ਚੰਗਾ ਕੀਤਾ ਤਾਂ ਚੰਗੇ ਰੂਪ 'ਚ ਮਿਲ ਜਾਏਗਾ। ਵਿਦੇਸ਼ਾਂ ਵਿੱਚ ਤਾਂ ਅੱਜ ਕੱਲ੍ਹ ਬਹੁਤ ਆਮ ਹੋ ਗਿਆ ਹੇਰਾਫੇਰੀ। ਜਿਹੜਾ ਵੀ ਮਿਲਦਾ ਉਹ ਇਹੀ ਰੋਂਦਾ, ਉਹ ਮੇਰੇ ਏਜੰਟ ਪੈਸੇ ਖਾ ਗਿਆ ਜੀ, ਕੋਈ ਕਹਿੰਦੀ ਮੈਨੂੰ ਕੁੜੀ ਧੋਖਾ ਦੇ ਗਈ, ਕੋਈ ਕਹਿੰਦਾ ਮੈਨੂੰ ਮੁੰਡਾ ਧੋਖਾ ਦੇ ਗਿਆ, ਬੱਚੇ ਇੱਥੇ ਰੁਲਦੇ ਵੇ, ਕਈਆਂ ਦੇ ਡਿਵੋਰਸ ਹੋਏ ਵੇ। ਕੁਛ ਨਹੀਂ ਸੋਚਦੇ ਵੀ ਬੱਚੇ ਦਾ ਕੀ ਬਣੇਗਾ, ਮੇਰੇ ਬੱਚੇ ਰੁੱਲ ਜਾਣਗੇ, ਬਸ ਕੁਛ ਨਹੀਂ ਵੇਖਦੇ। ਉਹ ਕਹਿੰਦੇ ਮੈਂ ਪੱਕਾ ਹੋ ਗਿਆ, ਬੱਚੇ ਜਾਣ ਟੁੱਟੇ ਖੂਹ 'ਚ। ਇਹੋ ਜਿਹੀ ਸਟੋਰੀ ਬਣੀ ਹੈ। ਇਸ ਕਰਕੇ ਦੋਸਤੋ, ਤੁਸੀਂ ਅਗਰ ਆਉਣਾ ਬਾਹਰ ਅਤੇ ਕੋਈ ਵੀ ਅਗਰ ਪਾਰਟਨਰ ਲਿਆ ਰਹੇ ਹੋ ਤਾਂ ਸੋਚ ਸਮਝ ਕੇ ਲਿਆਓ। ਬਾਹਰ ਧੋਖੇ ਆਮ ਹੋਏ ਨੇ ਜੀ, ਫਿਰ ਨਾ ਕਹਿਣਾ ਦੱਸਿਆ ਨਹੀਂ। Thank you very much.